ਪੰਜਾਬ ਸਰਕਾਰ ਆਪ ਦੇ ਦੁਆਰ ਇਸ ਤਰੀਕੇ ਦੇ ਮੁਹਿੰਮ ਨਾਲ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵੱਖ-ਵੱਖ ਪਿੰਡਾਂ, ਜ਼ਿਲ੍ਹਿਆਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ ਤੇ ਇਸ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਮਹਿਕਮਿਆਂ ਤੋਂ ਅਧਿਕਾਰੀਆਂ ਨੂੰ ਪਿੰਡਾਂ ਦੇ ਭੇਜਿਆ ਜਾ ਰਿਹਾ ਹੈ ਤੇ ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ। ਇਹ ਤਸਵੀਰਾਂ ਤੁਹਾਨੂੰ ਸਿੱਧੇ ਦਿਖਾ ਰਹੇ ਹਾਂ ਨਿਊ ਚੰਡੀਗੜ੍ਹ ਏਰੀਏ ਦੇ ਪੰਜ ਪਿੰਡ, ਜੋ ਕਿ ਕੰਢੀ ਏਰੀਏ ਦੇ ਪਿੰਡ ਨੇ, ਜੈਂਤੀ ਮਾਜਰੀ, ਗੁੜਾ ਕਸੌਲੀ, ਬਘਿੰਡੀ, ਜਿੱਥੇ ਕਿ ਅੱਜ ਵਿਸ਼ੇਸ਼ ਕੈਂਪ ਪੰਜਾਬ ਸਰਕਾਰ ਦੇ ਜੋ ਹੁਕਮਾਂ ਤਹਿਤ ਜਿਹੜਾ ਲੱਗਿਆ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਲੋਕਾਂ ਵੱਲੋਂ ਆਪਣੇ ਜਿਹੜੀਆਂ ਮੁਸ਼ਕਲਾਂ ਸੀ ਉਹ ਅਧਿਕਾਰੀਆਂ ਨੂੰ ਦੱਸੀਆਂ ਜਾ ਰਹੀਆਂ। ਦੂਜੇ ਪਾਸੇ ਮੌਕੇ ਤੇ ਕਈ ਮਸਲੇ ਜਿਹੜੇ ਹੱਲ ਕੀਤੇ ਜਾ ਰਹੇ ਨੇ। ਦੱਸ ਦਿੰਦੇ ਹਾਂ ਕਿ 24 ਜਿਹੜੇ ਮਹਿਕਮੇ ਦੇ ਅਧਿਕਾਰੀ ਇਸ ਕੈਂਪ ਦੇ ਵਿੱਚ ਪਹੁੰਚ ਰਹੇ ਸੀ, ਜਿਸ ਦੇ ਵਿੱਚ ਕਿ 20 ਮਹਿਕਮੇ ਦੇ ਅਧਿਕਾਰੀ ਪਹੁੰਚੇ ਨੇ ਤੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਜੋ ਸਾਡੀਆਂ ਮੁਸ਼ਕਲਾਂ ਸੀ, ਸਮੱਸਿਆਵਾਂ ਸੀ, ਉਹ ਕਈ ਸਾਡੇ ਇਸ ਕੈਂਪ ਦੇ ਵਿੱਚ ਹੱਲ ਹੋਈਆਂ ਨੇ, ਪਰ ਕੁਝ ਜਿਹੜੇ ਅਧਿਕਾਰੀ ਨਾ ਪਹੁੰਚਣ ਕਾਰਨ ਉਹ ਸਮੱਸਿਆ ਉਵੇਂ ਦੀ ਉਵੇਂ ਨੇ। ਤੇ ਇਸ ਨੂੰ ਲੈ ਕੇ ਤੁਸੀਂ ਦੇਖੋ ਇਹ ਤਸਵੀਰਾਂ ਦੇ ਵਿੱਚ ਇਹ ਪੰਜ ਪਿੰਡ ਨੇ, ਕੰਢੀ ਏਰੀਏ ਦੇ ਪਿੰਡ ਨੇ, ਜਿੱਥੇ ਕਿ ਕਾਫੀ ਮੁਸ਼ਕਲਾਂ ਦੇ ਨਾਲ ਇਹ ਲੋਕ ਘਿਰੇ ਰਹਿੰਦੇ ਨੇ। ਲੋਕਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਇਲਾਕੇ ਦੇ ਵਿੱਚ ਇੱਕ ਪੰਜਾਬ ਸਰਕਾਰ ਨੂੰ ਮੁਹੱਲਾ ਕਲੀਨਿਕ ਖੋਲ੍ਹਣਾ ਚਾਹੀਦਾ, ਦੂਜੇ ਪਾਸੇ ਜਿਹੜੀ ਗਰਾਊਂਡ ਬੱਚਿਆਂ ਵਾਸਤੇ ਖੇਡਣ ਵਾਸਤੇ ਗਰਾਊਂਡ ਜਿਹੜੇ ਤਿਆਰ ਕਰਨੇ ਚਾਹੀਦੇ, ਜਿੱਥੇ ਨਾਲ ਕਿ ਬੱਚੇ ਖੇਡਾਂ ਨਾਲ ਜੁੜ ਸਕਣ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਵੱਖ-ਵੱਖ ਮਹਿਕਮੇ ਤੋਂ ਅਧਿਕਾਰੀ ਪਹੁੰਚੇ ਹੋਏ ਸੀ, ਲੋਕਾਂ ਵੱਲੋਂ ਆਪਣੀ ਜਿਹੜੀਆਂ ਸਮੱਸਿਆਵਾਂ ਹੱਲ ਕਰਵਾਈਆਂ ਜਾ ਰਹੀਆਂ ਨੇ। ਇਹ ਹਲਕਾ ਜਿਹੜਾ ਐਮਐਲਏ ਅਨਮੋਲ ਗਗਨ ਮਾਨ ਦਾ ਹਲਕਾ ਹੈ, ਜਿੱਥੇ ਤੁਸੀਂ ਦੇਖੋ ਕਿ ਲਗਾਤਾਰ ਕਈ ਪਿੰਡਾਂ ਦੇ ਵਿੱਚ ਕੈਂਪ ਜਿਹੜੇ ਇਸ ਤਰੀਕੇ ਦੇ ਲੱਗ ਰਹੇ ਨੇ ਤੇ ਆਪਣੀ ਆਪਣੀ ਸਮੱਸਿਆ ਲੋਕ ਲੈ ਕੇ ਜਦੋਂ ਅਧਿਕਾਰੀਆਂ ਕੋਲ ਪਹੁੰਚਦੇ ਨੇ ਤਾਂ ਅਧਿਕਾਰੀ ਮੌਕੇ ਤੇ ਸਮੱਸਿਆ ਹੱਲ ਕਰਦੇ ਨਜ਼ਰ ਆ ਰਹੇ ਨੇ। ਤੇ ਇਸ ਨੂੰ ਲੈ ਕੇ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ। ਤੁਸੀਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਹੋ, ਤਾਂ ਕੈਂਪ ਲਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ, ਕਿਹੜੀ ਕਿਹੜੀ ਮੁਸ਼ਕਲਾਂ ਹੱਲ ਹੋ ਰਹੀਆਂ ਨੇ, ਕਿਵੇਂ ਤੁਹਾਡੀ ਪੰਜਾਬ ਸਰਕਾਰ ਜਿਹੜੀ ਇਹ ਜਿਹੜੇ ਮਹਿਕਮਿਆਂ ਨੂੰ ਘਰ ਘਰ ਪਹੁੰਚਾ ਰਹੀ ਹੈ, ਮੁਸ਼ਕਲਾਂ ਸੁਣੀਆਂ ਜਾ ਰਹੀਆਂ ਲੋਕਾਂ ਦੀਆਂ, ਤਾਂ ਤੁਹਾਡੇ ਪੰਜ ਪਿੰਡਾਂ ਦੀ ਕਿਹੜੀਆਂ ਮੇਨ ਮੁਸ਼ਕਲਾਂ ਸੀ ਜਿਹੜੀਆਂ ਅੱਜ ਹੱਲ ਹੋਈਆਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਆਪਦੇ ਚੈਨਲ ਦਾ ਅਤੇ ਇੱਥੇ ਅੱਜ ਪਹੁੰਚੇ ਹੋਏ ਸਾਰੇ ਹੀ ਮਹਿਕਮਿਆਂ ਦਾ ਬਹੁਤ ਬਹੁਤ ਧੰਨਵਾਦ। ਸਰਕਾਰ ਆਪਕੇ ਦੁਆਰ ਜਿਹੜਾ ਕੈਂਪ ਹੈ, ਪਿਛਲੇ ਸਾਲ ਵੀ ਜਿਹੜਾ ਕਸੌਲੀ ਪਿੰਡ 'ਚ ਲੱਗਿਆ ਸੀਗਾ, ਬਹੁਤ ਹੀ ਲੋਕਾਂ ਨੇ ਉਸ ਕੈਂਪ ਦਾ ਲਾਹਾ ਉਠਾਇਆ ਤੇ ਹਰ ਸਮੇਂ-ਸਮੇਂ ਸਿਰ ਜਿਹੜਾ ਅਨਮੋਲ ਗਗਨ ਮਾਨ ਜੀ ਬਹੁਤ ਐਕਟਿਵ ਨੇ ਤੇ ਬਹੁਤ ਵਧੀਆ ਕੰਮ ਕਰਦੇ, ਇੱਕ ਇੱਕ ਕਰਕੇ ਸਾਡੇ ਸਾਰੇ ਜਿਹੜੇ ਮਸਲੇ ਹੱਲ ਕਰਾਉਣਗੇ, ਸਾਨੂੰ ਉਮੀਦ ਹੈ। ਤੇ ਇਸ ਵਾਰੀ ਜਿਹੜਾ ਇਹ ਜੈਂਤੀ ਮਾਜਰੀ 'ਚ ਪੰਜ ਪਿੰਡਾਂ ਦਾ ਕੈਂਪ ਲੱਗਿਆ ਤੇ ਅੱਜ ਇੱਥੇ ਲੋਕ ਆਏ ਨੇ, ਸਾਰਿਆਂ ਨੇ ਆਪਣਾ ਆਪਣਾ ਕਿਸੇ ਜੋ ਵੀ ਕੰਮ ਸੀਗੇ ਉਹ ਕਰਵਾਏ ਆ ਜੀ। ਤੇ ਅਸੀਂ ਉਮੀਦ ਕਰਦੇ ਹਾਂ ਸਾਰਿਆਂ ਦੇ ਕੰਮ ਜਿਹੜੇ ਨਿਪਰੇ ਜਾਣਗੇ। ਅਸੀਂ ਪੰਜਾਬ ਸਰਕਾਰ ਦਾ ਤੇ ਅਨਮੋਲ ਗਗਨ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਮੇਂ-ਸਮੇਂ ਸਿਰ ਸਾਡੀਆਂ ਮੁਸ਼ਕਲਾਂ ਸੁਣਦੇ ਰਹਿੰਦੇ ਨੇ ਤੇ ਲੋਕਾਂ 'ਚ ਇਹੋ ਜਿਹੇ ਕੈਂਪ ਲਗਾ ਕੇ ਉਹਨਾਂ ਦੇ ਮਸਲਿਆਂ ਦਾ ਜਿਹੜਾ ਹੱਲ ਕਰਾਉਂਦੇ ਰਹਿੰਦੇ ਹਨ।
ਹਾਂਜੀ ਸਰਪੰਚ ਸਾਹਿਬ, ਅੱਜ ਜੈਂਤੀ ਮਾਜਰੀ ਪੰਜ ਪਿੰਡਾਂ ਦੇ ਵਿੱਚ ਤੁਹਾਡਾ ਇੱਕ ਜਿਹੜਾ ਕੈਂਪ ਲੱਗਿਆ, ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਘਰ ਘਰ ਪਹੁੰਚਾਈਆਂ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ ਕਿ ਕਿੰਨੇ ਕੁ ਜਿਹੜੇ ਮਹਿਕਮੇ ਤੁਹਾਡੇ ਕੋਲ ਪਹੁੰਚੇ ਨੇ ਤੁਹਾਡੀਆਂ ਮੁਸ਼ਕਲਾਂ ਹੱਲ ਕਰਨ ਵਾਸਤੇ?
ਸਰ ਦੇਖੋ, ਇਦਾਂ ਹੈ ਜੀ, ਆਪਾਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ, ਪਰ ਸਾਡੀ ਕੁਛ ਮਤਲਬ ਕਿ ਨਾਰਾਜ਼ਗੀ ਵੀ ਹੈਗੀ, ਕੁਛ ਮਹਿਕਮੇ ਹਜੇ ਪਹੁੰਚੇ ਨਹੀਂ ਸਾਡੇ ਕੋਲ, ਹੈ ਨਾ ਵੀ। ਜਿੱਦਾਂ ਸਾਹਿਬ ਸਾਡੇ ਕੋਲ ਨਾ ਆਧਾਰ ਕਾਰਡ, ਪੈਨ ਕਾਰਡ, ਇਹਨਾਂ ਦਾ ਜ਼ਿਆਦਾ ਮਸਲਾ ਚੱਲਦਾ ਹੈ ਨਾ, ਰਾਸ਼ਨ ਕਾਰਡ ਦਾ। ਇਹ ਸਾਡਾ ਕੋਈ ਮਸਲਾ ਹੱਲ ਨਹੀਂ ਅੱਜ ਹੋਇਆ ਇਸ ਕੈਂਪ ਦੇ ਵਿੱਚ ਨਾ, ਹਨਾ। ਬਾਕੀ ਹੋਰ ਮਹਿਕਮੇ ਕਈ ਵੀ ਪਹੁੰਚੇ ਨੇ। ਅੱਛਾ, ਪੈਨਸ਼ਨਾਂ ਦਾ ਵੀ ਥੋੜਾ ਜਿਹਾ ਇਦਾਂ ਹੀ ਰਹਿ ਗਿਆ ਕੰਮ, ਪੈਨਸ਼ਨਾਂ ਦਾ ਵੀ ਸਿਰੇ ਨਹੀਂ ਲੱਗਿਆ ਨਾ। ਮੇਨ ਕੰਮ ਤਾਂ ਜਿਹੜਾ ਹੈ ਸੀ ਨਾ ਆਧਾਰ card, PAN card, ration card, ਇਹਨਾਂ ਦੀ ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਸੀ। ਉਹੀ ਹਾਲੇ ਸਾਡੇ ਹੱਲ ਨਹੀਂ ਹੈਗਾ।
ਆਯੁਸ਼ਮਾਨ ਕਾਰਡ ਵੀ ਹੁੰਦਾ ਕੋਈ?
ਹਾਂ, ਆਯੁਸ਼ਮਾਨ ਕਾਰਡ ਦਾ ਕੋਈ ਨਹੀਂ ਆਇਆ ਹੈਗਾ ਜੀ। ਹਾਂਜੀ।
ਤਾਂ ਫਿਰ ਜਿਹੜੀਆਂ ਜ਼ਿਆਦਾ ਮੁਸ਼ਕਲਾਂ ਵਾਲੇ ਇਹ ਸੀ?
ਹਾਂਜੀ, ਇਹੀ ਸਭ ਤੋਂ ਜ਼ਿਆਦਾ।
ਮਹਿਕਮੇ ਤਾਂ ਲੇਬਰ ਵਾਲੇ ਪਹੁੰਚੇ ਹੋਏ ਨੇ, ਫੂਡ ਪਹੁੰਚੇ ਹੋਏ ਨੇ, ਉਹ ਬਾਕੀ ਉਹਨਾਂ ਦੇ ਮਸਲੇ ਹੱਲ ਹੋ ਰਹੇ ਨੇ।
ਲੇਬਰ ਵਾਲੇ ਪਹੁੰਚੇ। ਹਾਂਜੀ। ਹਾਂਜੀ ਹਾਂਜੀ ਹਾਂਜੀ
ਇਹ ਦੋ ਤਿੰਨ ਮਹਿਕਮੇ ਜਿਹੜੇ ਨਹੀਂ ਪਹੁੰਚੇ, ਇਹਨਾਂ ਨੂੰ ਇਤਲਾਹ ਹੀ ਨਹੀਂ ਮਿਲੀ ਜਾਂ ਫਿਰ ਇਹ ਜਾਣਬੁੱਝ ਕੇ ਨਹੀਂ ਪਹੁੰਚੇ?
ਹਾਂਜੀ ਬਿਲਕੁਲ।
ਤੁਸੀਂ ਇਹਦੇ ਬਾਰੇ ਵੈਰੀਫਾਈ ਕੀਤਾ ਜੀ? ਕੋਈ ਐਸਡੀਐਮ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਹਜੇ ਐਸਡੀਐਮ ਸਾਹਿਬ ਨਾਲ ਸਾਡੀ ਕੋਈ ਗੱਲ ਨਹੀਂ ਹੋਈ। ਤੇ ਬਾਕੀ ਸਟਾਫ ਨਾਲ ਗੱਲ ਹੋਈ ਸੀ, ਬਲਾਕ ਸਟਾਫ ਨਾਲ, ਤੇ ਉਹ ਕਹਿੰਦੇ ਮੈਸੇਜ ਇਹਨਾਂ ਨੂੰ ਲੱਗਿਆ ਹੋਇਆ ਸਾਰਿਆਂ ਨੂੰ।
ਅੱਛਾ ਜੀ।
ਹਾਂਜੀ।
ਹਾਂਜੀ, ਜਿਹੜਾ ਅੱਜ ਕੈਂਪ ਲੱਗਿਆ ਹੋਇਆ ਹੈ, ਦੱਸਿਆ ਜਾ ਰਿਹਾ ਕਿ ਕੁਝ ਮਹਿਕਮੇ ਨਹੀਂ ਪਹੁੰਚੇ ਜਿਨ੍ਹਾਂ ਕਰਕੇ ਲੋਕ ਵਾਪਸ ਮੁੜ ਰਹੇ ਨੇ, ਬਾਕੀ ਸਹੂਲਤਾਂ ਲੈ ਵੀ ਰਹੇ ਨੇ, ਕਈ ਮਹਿਕਮੇ ਪਹੁੰਚੇ ਵੀ ਨੇ। ਪਰ ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਘਾਟ ਆਈ ਹੈ, ਲਗਾਤਾਰ ਕੈਂਪ ਲੱਗੇ ਨੇ, ਕਾਫੀ ਲੋਕਾਂ ਨੇ ਸਹੂਲਤਾਂ ਲਈਆਂ ਨੇ, ਪਰ ਹੁਣ ਲਾਸਟ ਦੇ ਵਿੱਚ ਆਣ ਕੇ ਅਧਿਕਾਰੀ ਅਣਗਹਿਲ ਕਰ ਰਹੇ ਨੇ, ਨਹੀਂ ਪਹੁੰਚ ਰਹੇ, ਇਸ ਨੂੰ ਕਿਵੇਂ ਦੇਖਦੇ ਹੋ ਕਿ ਤੁਸੀਂ ਐਮਐਲਏ ਸਾਹਿਬ ਤੱਕ ਪਹੁੰਚਾਓਗੇ ਇਹ ਗੱਲਬਾਤ?
ਦੇਖੋ ਜੀ, ਐਮਐਲਏ ਸਾਹਿਬ ਨੇ ਤੇ ਸਰਕਾਰ ਨੇ ਤਾਂ ਕੋਸ਼ਿਸ਼ ਇਹੀ ਸੀ ਵੀ ਚਲੋ ਲੋਕਾਂ ਦੇ ਮਸਲੇ ਹੱਲ ਹੋਣ। ਇੱਥੇ ਸਾਰੇ ਡਿਪਾਰਟਮੈਂਟਾਂ ਨੂੰ ਮੈਸੇਜ ਲੱਗੇ ਹੋਏ ਆ ਤੇ ਕੁਝ ਕੁ ਡਿਪਾਰਟਮੈਂਟ ਅਣਗਹਿਲੀ ਕਰ ਗਏ। ਇਹਦੇ 'ਚ ਆਪਾਂ ਜੀ ਚਲੋ ਐਮਐਲਏ ਸਾਹਿਬ ਨਾਲ ਵੀ ਗੱਲ ਕਰਾਂਗੇ, ਐਸਡੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ ਤੇ ਲੋਕਾਂ ਦੇ ਮਸਲੇ ਹੱਲ ਵੀ ਹੋ ਰਹੇ ਆ ਜੀ। ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਵੀ ਹੈ ਜੀ। ਚਲੋ ਇਹ ਕੁਛ ਕੁ ਡਿਪਾਰਟਮੈਂਟਾਂ ਦਾ ਹੈਗੇ ਜੀ ਇੱਥੇ ਮਿਸ, ਤੇ ਅਸੀਂ ਕੋਸ਼ਿਸ਼ ਕਰਾਂਗੇ ਜੀ ਅੱਗੇ ਤੋਂ ਜਦੋਂ ਵੀ ਇਹੋ ਜਿਹਾ ਪ੍ਰੋਗਰਾਮ ਹੋਏ, ਅਸੀਂ ਸਾਰੇ ਡਿਪਾਰਟਮੈਂਟ ਇੱਥੇ ਬੁਲਾ ਸਕੀਏ। ਤੇ ਐਮਐਲਏ ਸਾਹਿਬ ਦਾ ਵੀ, ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜੀ, ਲੋਕਾਂ ਨੂੰ ਇਹ ਸਹੂਲਤਾਂ ਮਿਲ ਰਹੀਆਂ ਨੇ ਜੀ। ਤੇ ਠੀਕ ਹੈ ਜੀ, ਸਾਰੀ ਪੰਚਾਇਤਾਂ ਪਹੁੰਚੀ ਹੋਈਆਂ ਜੀ ਇੱਥੇ।
ਇਹ ਪੰਜ ਪਿੰਡਾਂ ਲਈ ਸੀ ਕੈਂਪ ਇਹ?
ਪੰਜ ਪਿੰਡਾਂ ਲਈ ਸੀ ਜੀ।
ਇਹ ਸਾਂਝਾ ਲਾਇਆ ਜਗ੍ਹਾ ਨਾ?
ਹਾਂਜੀ। ਹਾਂਜੀ, ਸਾਂਝਾ।
ਤਾਂ ਜਿਹੜੀ ਜਿਸ ਤਰ੍ਹਾਂ ਹੁਣ ਮੈਡੀਕਲ ਦੀ ਕਈਆਂ ਨੂੰ ਪ੍ਰੋਬਲਮ ਸੀ ਜਾਂ ਫਿਰ ਜਿੱਦਾਂ ਹੁਣ ਲੇਬਰ ਵਾਲੀ ਕੋਈ ਬੰਦਾ ਉਹਦੇ ਚ ਮਨਰੇਗਾ 'ਚ ਕੰਮ ਕਰਨੇ ਵਾਲਾ, ਉਹ ਵੀ ਉਹ ਤਾਂ ਮਹਿਕਮਾ ਪਹੁੰਚਿਆ ਹੋਇਆ ਨਾ?
ਹਾਂਜੀ, ਮਨਰੇਗਾ ਵਾਲਾ ਪਹੁੰਚਿਆ ਹੋਇਆ ਜੀ, ਲੇਬਰ ਵਾਲਾ ਤੇ ਆਏ ਹੋਏ ਆ। ਇਹਦਾ ਡਿਪਾਰਟਮੈਂਟ, ਦੋ ਕੁ ਡਿਪਾਰਟਮੈਂਟ ਮੇਰੇ ਖਿਆਲ ਤੋਂ ਮਿਸ ਨੇ ਜੀ।
ਹੂੰ ਹੂੰ
ਤੇ ਮੈਸੇਜ ਤਾਂ ਲਗਭਗ ਸਾਰੇ ਡਿਪਾਰਟਮੈਂਟਾਂ ਨੂੰ ਲੱਗਿਆ ਹੋਇਆ ਜੀ। ਹੁਣ ਐਸਡੀਐਮ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਕਹਿੰਦਾ ਮੈਂ ਮੀਟਿੰਗ 'ਚ ਆ ਵੀ, ਤੇ ਮਹਿਕਮੇ ਪਹੁੰਚ ਗਏ ਸਾਰੇ। ਮੈਂ ਕਿਹਾ ਜੀ ਇੱਕ ਦੋ ਮਿਸਟੇਕ ਹੈਗਾ ਜੀ, ਬਾਕੀ ਦਾ ਡਿਪਾਰਟਮੈਂਟ ਆਏ ਹੋਏ ਆ, ਤੇ ਜਿਹੜੇ ਨਹੀਂ ਆਏ ਜੀ ਉਹਨਾਂ ਦੀ ਵੀ ਆਪਾਂ ਕਰਾਂਗੇ ਜੀ ਐਸਡੀਐਮ ਸਾਹਿਬ ਨਾਲ ਗੱਲ।
ਮੁਸ਼ਕਲਾਂ ਜ਼ਿਆਦਾ ਦੇਖੀਆਂ ਲੋਕਾਂ ਨੂੰ ਲੱਗੀਆਂ ਤੁਹਾਨੂੰ ਕਿ ਮਹਿਕਮੇ ਵਾਲੇ ਤੋਂ ਦੱਸੀਆਂ ਨੇ ਕਿ ਸਾਡੀ ਇਹ ਪ੍ਰੋਬਲਮ ਆ ਰਹੀ ਹੈ?
ਕੰਢੀ ਏਰੀਏ ਦੀ ਤਾਂ ਜੀ ਮੁਸ਼ਕਲਾਂ ਇਹੀ ਆ ਜੀ ਜ਼ਿਆਦਾ। ਇੱਕ ਤਾਂ ਦੇਖੋ ਜੀ ਆਯੁਸ਼ਮਾਨ ਵਗੈਰਾ ਕਾਰਡ ਬਣਨੇ ਆ ਜੀ ਲੋਕਾਂ ਦੇ, ਤੇ ਇਹ ਕੰਢੀ ਏਰੀਆ ਜੀ, ਇੱਥੇ ਨੱਕੇ ਵਗੈਰਾ ਦੀ ਜ਼ਿਆਦਾ ਦਿੱਕਤ ਰਹਿੰਦੀ। ਡਰੇਨ ਡਿਪਾਰਟਮੈਂਟ ਤੋਂ ਨਹੀਂ ਕੋਈ ਪਹੁੰਚਿਆ ਜੀ।
ਪਹੁੰਚਿਆ ਉਹ ਮਹਿਕਮਾ?
ਉਹ ਡਰੇਨ ਨਾਲ ਕੋਈ ਨਹੀਂ ਹੱਲੇ ਪਹੁੰਚਿਆ ਜੀ ਇੱਥੇ। ਹਾਂਜੀ, ਤੇ ਇੱਕ ਦੋ ਮਹਿਕਮਾ ਹੋਰ ਵੀ ਨਹੀਂ ਸੀ ਜਿਹੜਾ ਆਇਆ ਸੀ, ਉਹ ਲੇਟ ਫੇਟ ਹੋਣਾ ਅੱਧਾ ਕੁ ਘੰਟਾ ਪਹਿਲਾਂ ਆਇਆ।
ਠੀਕ ਹੈ।
ਤੇ ਕੁਛ ਕੁ ਲੋਕ ਹੈ ਜੀ ਮਸਲੇ ਹੱਲ ਵੀ ਹੋਏ ਆ, ਕੁਛ ਕੁ ਲੋਕਾਂ ਦੇ ਨਹੀਂ ਵੀ ਹੋਏ, ਨਾਰਾਜ਼ ਵੀ ਹੋਏ ਆ ਜੀ।
ਪਰ 2-3 ਘੰਟੇ ਦਾ ਕੈਂਪ ਹੈ, ਕਿਤੇ ਨਾ ਕਿਤੇ ਲੱਗਦਾ ਕਿ ਅਧਿਕਾਰੀਆਂ ਨੂੰ ਟਾਈਮ ਸਿਰ ਪਹੁੰਚਣਾ ਚਾਹੀਦਾ ਹੈ ਕਿ?
ਹਾਂਜੀ, ਇਹਨਾਂ ਨੂੰ 10 ਵਜੇ ਦਾ ਟਾਈਮ, 10 ਵਜੇ ਦਾ ਟਾਈਮ ਸੀ ਜੀ ਅਧਿਕਾਰੀਆਂ ਦੇ ਵੀ ਸਾਰੇ ਇੱਥੇ ਹੋਣਗੇ ਤੇ ਕੁਛ ਕੁ ਹੀ ਪਹੁੰਚੇ ਹੋਏ ਸੀ। ਚਲੋ ਜੀ, ਇਹ ਵੀ ਆਪਾਂ ਕਰਾਂਗੇ ਜੀ ਕੋਸ਼ਿਸ਼, ਆਪਾਂ ਇਹ ਸਾਰਾ ਜੋ ਵੀ ਹੈ ਲੋਕਾਂ ਦੀ ਆਵਾਜ਼ ਪਹੁੰਚਾਵਾਂਗੇ ਜੀ ਅੱਗੇ।
ਜ਼ਮੀਨਾਂ ਦੇ ਮਸਲੇ ਬਾਰੇ ਤਹਿਸੀਲਦਾਰ ਦੇ ਜਿਹੜੇ ਕੋਈ ਪਟਵਾਰੀ, ਕੋਈ ਹੋਰ ਜਿਹੜੇ ਰੈਵਨਿਊ ਵਾਲਾ ਕੋਈ ਡਿਪਾਰਟਮੈਂਟ ਵਾਲਾ ਪਹੁੰਚੇ ਸੀ?
ਰੈਵਨਿਊ ਡਿਪਾਰਟਮੈਂਟ ਤੋਂ ਆਏ ਹੋਏ ਨੇ ਜੀ, ਕਾਨੂੰਗੋ ਸਾਹਿਬ ਆਏ ਹੋਏ ਨੇ, ਪਟਵਾਰੀ ਸਾਹਿਬ ਆਏ ਹੋਏ ਨੇ। ਤੇ ਸ਼ਾਇਦ
ਉਹ ਵੀ ਮੁਸ਼ਕਲਾਂ ਸੀ ਲੋਕਾਂ ਨੂੰ ਜ਼ਮੀਨਾਂ ਪ੍ਰਤੀ?
ਹਾਂਜੀ ਜੀ, ਇਹਨਾਂ ਨੂੰ ਜਿੱਦਾਂ ਦੀ ਸੀ ਜੀ ਉਹ ਮਿਲਿਆ ਜੀ ਉਹਨਾਂ ਨੂੰ, ਤੇ ਸ਼ਾਇਦ ਤਹਿਸੀਲਦਾਰ ਸਾਹਿਬ ਵੀ ਪਹੁੰਚਣਗੇ ਜੀ ਮੈਨੂੰ ਲੱਗਦਾ ਜੀ। ਤੇ ਠੀਕ ਹੈ ਜੀ, ਕੁਛ ਕੁ ਮਸਲੇ ਹੱਲ ਵੀ ਹੋਏ ਆ, ਕੁਛ ਕੁ ਲੋਕਾਂ ਦੇ ਨਾਰਾਜ਼ ਹੋ ਕੇ ਵੀ ਮੁੜੇ ਆ ਜੀ। ਹਾਂਜੀ ਹਾਂਜੀ
ਚਲੋ ਇਹ ਤਾਂ ਹੁੰਦਾ ਨਾ ਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਘਰ ਘਰ ਪਹੁੰਚੇ ਨੇ ਇਹ ਜਿਹੜੀਆਂ ਸਹੂਲਤਾਂ ਦੇਣ ਵਾਸਤੇ ਮਹਿਕਮੇ ਦੇ ਅਧਿਕਾਰੀ।
ਹਾਂਜੀ ਹਾਂਜੀ ਹਾਂ, ਇਹ ਤਾਂ ਪਹਿਲੀ ਵਾਰੀ ਹੋਇਆ ਜੀ, ਇਹ ਉਪਰਾਲਾ ਬਹੁਤ ਵਧੀਆ ਜੀ ਤੇ ਅੱਗੇ ਤੋਂ ਵੀ ਹੋਣੇ ਚਾਹੀਦੇ ਆ ਜੀ। ਇਹ ਜਿਹੇ ਜਿਹੜੇ ਡਿਪਾਰਟਮੈਂਟ ਵਿੱਚ ਲੋਕ ਇਹ ਸਾਰੇ ਪਹੁੰਚਣੇ ਚਾਹੀਦੇ ਆ ਜੀ, ਇਹ ਤਾਂ ਪ੍ਰੋਪਰ ਆਉਣੇ ਚਾਹੀਦੇ ਆ ਸਾਰੇ, ਤਾਂ ਹੀ ਲੋਕਾਂ ਨੂੰ ਸਹੂਲਤ ਦਾ ਜੀ ਪਤਾ ਵੀ ਲੱਗੂਗਾ ਤੇ ਸਰਕਾਰ ਦੇ ਕੰਮਾਂ ਦਾ ਵੀ ਪਤਾ ਲੱਗੂਗਾ ਜੀ।
ਹਾਂ, ਪ੍ਰੋਪਰ। ਮੁਸ਼ਕਲ ਬਿਲਕੁਲ।
ਹਾਂਜੀ।
ਹਾਂਜੀ।
ਹਾਂਜੀ, ਜਿਹੜੀ ਪੰਜਾਬ ਸਰਕਾਰ ਵੱਲੋਂ ਇਹ ਜਿਹੜੀ ਸਕੀਮ ਸ਼ੁਰੂ ਕੀਤੀ ਹੋਈ ਹੈ, ਕੈਂਪ ਲਗਾਏ ਜਾ ਰਹੇ ਨੇ ਪਿੰਡਾਂ ਪਿੰਡਾਂ ਦੇ ਵਿੱਚ, ਕਿੰਨਾ ਕੁ ਸੌਖਾ ਹੋ ਰਿਹਾ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੁੰਦੇ ਹੋਏ?
ਹਾਂਜੀ।
ਤਾਂ ਸਾਰੇ ਕੁਝ ਮਹਿਕਮੇ ਪਹੁੰਚੇ ਵੀ ਨੇ, ਕੁਝ ਮਹਿਕਮੇ ਨਹੀਂ ਵੀ ਪਹੁੰਚੇ, ਪਰ ਕਿੰਨੀ ਕੁ ਤੁਹਾਡੇ ਪੰਜ ਪਿੰਡਾਂ ਦੇ ਕੰਢੀ ਏਰੀਆ ਦੇ ਪਿੰਡ ਨੇ, ਜੈਂਤੀ ਮਾਜਰੀ, ਗੁੜਾ, ਕਸੌਲੀ, ਭਗਿੰਡੀ, ਕਰੌਂਦੇ ਵਾਲਾ, ਤਾਂ ਇਹਨਾਂ ਪਿੰਡਾਂ ਦੇ ਵਿੱਚ ਕਿਹੜੀ ਕਿਹੜੀ ਮੁਸ਼ਕਲਾਂ ਸੀ ਜਿਹੜੀਆਂ ਅੱਜ ਹੱਲ ਹੋ ਰਹੀਆਂ?
ਦੇਖੋ ਜੀ, ਜੋ ਨੋਰਮਲੀ ਹੈਗੇ ਆਧਾਰ ਕਾਰਡ ਹੈ, ਪੈਨ ਕਾਰਡ ਹੈ, ਰਾਸ਼ਨ ਕਾਰਡ ਨੇ, ਇਹਨਾਂ ਦੇ ਡਿਪਾਰਟਮੈਂਟ ਦਾ ਭਾਵੇਂ ਆਏ ਭਾਵੇਂ ਨਹੀਂ ਆਏ, ਉਹ ਤਾਂ ਇੱਕ ਬਰਾਬਰ ਹੋ ਗਏ ਜੀ ਹੁਣ।
ਕਿਉਂ, ਉਹ ਕਿਉਂ?
ਕਿਉਂਕਿ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦਾ ਕੰਮ ਹੀ ਨਹੀਂ ਚੱਲਿਆ ਜੀ ਇੱਥੇ।
ਅੱਛਾ, ਕੰਮ ਉਹੀ ਮੁਸ਼ਕਲ ਜ਼ਿਆਦਾ ਸੀ।
ਉਹੀ ਮੁਸ਼ਕਲਾਂ ਜ਼ਿਆਦਾ ਚੱਲਦੀਆਂ ਜੀ।
ਹਾਂਜੀ।
ਔਰ ਬਾਕੀ ਬੇਸਿਕਲੀ ਜੀ ਸਾਡੇ ਇੱਥੇ ਨਾ ਹੁਣ ਹਰ ਇੱਕ ਉਹ ਤਾਂ ਕਹਿੰਦੇ ਆ ਵੀ ਉਹ ਚੱਲਣੀ ਚਾਹੀਦੀ ਹੈ, ਵੀ ਸੁਵਿਧਾ ਕੇਂਦਰ ਵੀ ਹੋਣਾ ਚਾਹੀਦਾ।
ਹਾਂ ਹਾਂ ਹਾਂ
ਉਹ ਇਹ ਸਾਨੂੰ ਬਾਹਰ ਬਲਾਕ ਵੀ ਕਿਉਂ ਜਾਣਾ ਪਵੇ, ਅਗਰ ਸਾਡੇ ਇੱਥੇ ਹੀ ਪੰਜੇ ਪਿੰਡਾਂ ਦਾ ਇੱਕ ਉਹ ਬਣ ਜਾਵੇ ਨਾ ਸੰਪਰਕ ਵਗੈਰਾ ਕੁਛ ਵੀ।
ਹਾਂ। ਹੂੰ। ਹਾਂ ਹਾਂ
ਔਰ ਇੱਕ ਸਾਨੂੰ ਮੁਹੱਲਾ ਕਲੀਨਿਕ ਵੀ ਚਾਹੀਦਾ ਹੈ, ਕਿਉਂਕਿ ਇਹ ਪੰਜ ਪਿੰਡ ਹੈ ਜੀ।
ਹਾਂ, ਇਹ ਜ਼ਰੂਰੀ ਸੀ। ਹੂੰ।
ਪੰਜ ਪਿੰਡਾਂ ਨੂੰ ਇੱਥੇ ਘੱਟੋ ਘੱਟ ਲਾਸਟ ਪਿੰਡ ਇੱਥੇ ਤੋਂ 5 ਕਿਲੋਮੀਟਰ ਪਿੱਛੇ ਹੈ।
ਬਿਲਕੁਲ।
ਉਹਨਾਂ ਨੂੰ ਮੁੱਲਾਂਪੁਰ ਅਗਰ ਕਿਤੇ ਅਣਗਹਿਲੀ 'ਚ ਕਿਤੇ ਜਾਣਾ ਵੀ ਪਵੇ ਤਾਂ ਉਹਨਾਂ ਨੂੰ ਘੱਟੋ ਘੱਟ 20 22 ਕਿਲੋਮੀਟਰ ਪੈ ਜਾਂਦਾ ਜੀ ਇੱਕ ਸਾਈਡ।
ਹੂੰ। ਅੱਛਾ।
ਉਹਨਾਂ ਦਾ ਇਲਾਜ ਨਹੀਂ ਹੈ ਕਿਤੇ ਵੀ,
ਹਾਂ, ਔਰ ਦੂਜਾ ਮੇਰੇ ਖਿਆਲ ਨਦੀਆਂ ਦੇ ਪੁਲ ਵੀ ਨਹੀਂ ਲੱਗੇ ਹੋਏ ਨਾ।
ਨਾ ਇੱਥੇ ਪੁਲ ਹੈ।
ਹਾਂ, ਤਾਂ ਕਰਕੇ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ ਨਾ।
ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਜੀ। ਅਸੀਂ ਤਾਂ ਇਹੀ ਉਮੀਦ ਕਰਦੇ ਹਾਂ, ਆਪਾਂ ਤਾਂ ਸਰਪੰਚ ਸਾਹਿਬ ਨੂੰ ਵੀ ਕਿਹਾ ਹੈ ਵੀ ਆਪਾਂ ਪੰਜੇ ਪਿੰਡਾਂ ਦੇ ਸਰਪੰਚ ਜਿੰਨੇ ਵੀ ਪੰਚਾਇਤ ਹੈ, ਇਹ ਪ੍ਰੋਪਰ ਇੱਕ ਮਤਾ ਪਾਵੇ ਕਿ ਸਾਨੂੰ ਇਹ ਜ਼ਰੂਰੀ ਨੇ, ਕਿਉਂਕਿ ਇੱਕ ਤਾਂ ਸਾਨੂੰ ਪੁਲ ਜ਼ਰੂਰੀ ਹੈ ਜੀ, ਜਾਂ ਇੱਕ ਸਾਨੂੰ ਸੁਵਿਧਾ ਕੇਂਦਰ ਚਾਹੀਦਾ ਔਰ ਇੱਕ ਮੁਹੱਲਾ ਕਲੀਨਿਕ, ਜਿੱਥੇ ਕਿ ਆਪਣੇ ਸਿਆਣੇ ਬੰਦੇ ਆਪਣਾ ਟੈਸਟ ਵੀ ਕਰਾਉਂਦੇ ਰਹਿਣ ਉਹਨਾਂ ਦੇ, ਕਿਉਂਕਿ ਹੁਣ ਬਹੁਤ ਜ਼ਿਆਦਾ ਸ਼ਲਾਘਾਯੋਗ ਕਦਮ ਹੈ ਜੀ ਜੋ ਆਪ ਸਰਕਾਰ ਨੇ ਚੱਕਿਆ ਹੋਇਆ ਹੈ।
ਹਾਂਜੀ। ਬਿਲਕੁਲ। ਹਾਂ। ਹੂੰ। ਹੂੰ।
ਗ੍ਰਾਮ ਸਭਾ ਦੇ ਮਤੇ ਦਾ ਬਹੁਤ ਅਹਿਮੀਅਤ ਹੁੰਦੀ ਹੈ, ਜਿਵੇਂ ਦੱਸਿਆ ਜਾ ਰਿਹਾ ਕਿ ਰਾਸ਼ਟਰਪਤੀ ਵੀ ਜਿਹੜਾ ਉਹ ਨਹੀਂ ਕਰ ਸਕਦਾ, ਡਰਾ ਨਹੀਂ ਕਰ ਸਕਦਾ, ਹਨਾ?
ਹਾਂਜੀ ਹਾਂ, ਹਾਂਜੀ।
ਪਰ ਇਸ ਤਰੀਕੇ ਦੇ ਮਤਿਆਂ ਨਾਲ ਕਿਤੇ ਨਾ ਕਿਤੇ ਲੱਗਦਾ ਕਿ ਪਿਛਲੀਆਂ ਪੰਚਾਇਤਾਂ ਤਾਂ ਨਹੀਂ, ਪਰ ਹੁਣ ਜਿਹੜੀਆਂ ਮੌਜੂਦਾ ਤੁਹਾਡੀ ਪੰਚਾਇਤਾਂ ਨੇ ਹੱਲ ਕਰਵਾ ਦੇਣਗੇ ਤੁਹਾਡੇ ਮਸਲੇ?
ਦੇਖੋ ਜੀ, ਹੁਣ ਤਕਰੀਬਨ ਤਾਂ ਸਾਡੇ ਪੂਰੇ ਪੰਜਾਬ 'ਚ ਸਹਿਮਤੀ ਦੀ ਪੰਚਾਇਤਾਂ ਏ।
ਹੂੰ
ਹੁਣ ਤਾਂ ਕਿਸੇ ਦਾ ਵੈਰ ਵਿਰੋਧ ਤਾਂ ਹੈਗਾ ਹੀ ਨਹੀਂ ਕਿਸੇ ਦਾ ਵੀ, ਠੀਕ ਹੈ ਜੀ।
ਹਾਂ ਬਿਲਕੁਲ।
ਹੁਣ ਸਾਰਿਆਂ ਦੀ ਇੱਕੇ ਮਤ ਹੈ ਔਰ ਸਾਡੇ ਖਾਸ ਕਰਕੇ ਤਾਂ ਸਾਡੇ ਪਿੰਡਾਂ ਦੀ ਹੈ ਵੀ ਸਾਰੇ ਨੌਜਵਾਨ ਮੁੰਡੇ ਹੈ, ਨੌਜਵਾਨ ਸਰਪੰਚ ਹੈ, ਨੌਜਵਾਨ ਮੁੰਡੇ ਪੰਚ ਹੈ।
ਹੂੰ ਹੂੰ
ਇਹਨਾਂ ਦੀ ਸਾਰਿਆਂ ਦੀ ਇੱਕ ਹੀ ਸੋਚ ਹੈ ਕਿ ਆਪਣੇ ਪਿੰਡ ਨੂੰ ਆਪਾਂ ਕਿਵੇਂ ਅੱਗੇ ਲੈ ਕੇ ਆਉਂਦੇ ਹਾਂ। ਉਹ ਅੱਗੇ ਇੱਦਾਂ ਹੀ ਆਉਣਾ ਹੈ ਕਿ ਜੇ ਆਪਾਂ ਮਤੇ ਪਾ ਕੇ ਸਾਨੂੰ ਵੀ ਪਤਾ ਲੱਗੇਗਾ ਨਾ ਵੀ ਸਰਕਾਰ ਸਾਡੇ ਮਤਿਆਂ 'ਤੇ ਕੰਮ ਕਰੇਗੀ ਜਾਂ ਨਹੀਂ ਕਰੇਗੀ।
ਇਹ ਤੁਸੀਂ ਐਮਐਲਏ ਸਾਹਿਬ ਦੀ ਕੋਠੀ ਵੀ ਜਾਂਦੇ ਰਹਿੰਦੇ ਹੋ, ਜਿਹੜੇ ਹੁਣ ਮਹਿਕਮੇ ਨਹੀਂ ਪਹੁੰਚੇ ਉਹਦੇ ਬਾਰੇ ਤਾਂ ਗੱਲਬਾਤ ਕਰੋਗੇ ਉਹਨਾਂ ਨੂੰ ਕਿ ਭਾਈ ਇਹ ਤੁਹਾਨੂੰ ਮੁਸ਼ਕਲਾਂ ਆਈਆਂ ਨੇ, ਕਿਉਂਕਿ ਇਹ ਸਰਕਾਰ ਦੀ ਨੈਗੇਟਿਵਿਟੀ ਹੋ ਜਾ ਰਹੀ ਹੈ ਕਿ ਜਦੋਂ ਕੋਈ ਮਹਿਕਮਾ ਨਹੀਂ ਪਹੁੰਚਦਾ, ਲੋਕਾਂ ਦੀ ਮੁਸ਼ਕਲਾਂ ਹੱਲ ਨਹੀਂ ਹੋ ਰਹੀ, ਇੱਕ ਕੈਂਪ ਨਾਮ ਦਾ ਰਹਿ ਜਾਂਦਾ ਫਿਰ ਕਿ ਕੈਂਪ ਲਾਇਆ ਹੋਇਆ ਜੀ, ਪਰ ਮੁਸ਼ਕਲਾਂ ਨੂੰ ਲੈ ਕੇ ਦੱਸੋਗੇ ਉਹਨਾਂ ਨੂੰ ਜਾ ਕੇ ਹੁਣ?
ਹਾਂਜੀ ਹਾਂਜੀ, ਮੈਡਮ ਨਾਲ ਵੀ ਆਪਾਂ ਗੱਲ, ਹਾਂਜੀ ਹਾਂਜੀ ਹਾਂਜੀ। ਆਪਾਂ ਮੈਡਮ ਕੋਲ ਵੀ ਜਾਵਾਂਗੇ ਜੀ, ਸ਼ਿਕਾਇਤ ਕਰਾਂਗੇ ਜੀ ਇਸ ਗੱਲ ਦੀ ਕਿ ਉਹ ਦੇਖੋ ਜੀ, ਮੈਂ ਉੱਪਰ ਤੋਂ ਉਹਨਾਂ ਨੇ ਤਾਂ ਆਰਡਰ ਕਰਤੇ ਜੀ ਹਰ ਇੱਕ ਡਿਪਾਰਟਮੈਂਟ ਨੂੰ।
ਬਿਲਕੁਲ।
ਉਹਦੇ ਵਿੱਚ ਹੁਣ ਇੱਕ MLA ਕੋਈ ਵੀ ਹੋਇਆ, ਉਹਨਾਂ ਨੇ ਆਪ ਬਾਂਹ ਤੋਂ ਫੜ ਕੇ ਤਾਂ ਲੈ ਕੇ ਨਹੀਂ ਆਉਣਾ, ਉਹਨਾਂ ਦੇ ਆਰਡਰ ਕਰਨਾ ਹੁੰਦਾ, ਅੱਗੇ ਮੰਨਣਾ ਨਾ ਮੰਨਣਾ ਉਹਨਾਂ ਦੀ ਹੁੰਦੀ ਹੈ।
ਹਾਂ
ਅਣਗਹਿਲੀ ਉਹਨਾਂ ਨੇ ਅਣਗਹਿਲੀ ਕਰਤੀ ਹੈ ਜੀ। ਹੁਣ ਆਪਾਂ ਅੱਗੇ ਨੂੰ ਇੱਕ ਹੋਰ ਕਾਰਵਾਈ ਵੀ ਕਰਵਾਵਾਂਗੇ ਤੇ ਜੋ ਉਹਨਾਂ ਦੇ ਅੱਗੇ ਨੂੰ ਜਿਹੜੇ ਹੁਣ ਰਹਿ ਗਏ, ਅੱਜ ਰਹਿ ਗਏ ਆਧਾਰ ਕਾਰਡ ਆਏ, ਇਹਨਾਂ ਦੇ ਅਲੱਗ ਤੋਂ ਕੈਂਪ ਵੀ ਲਗਵਾਵਾਂਗੇ ਮੈਮ ਨੂੰ ਕਹਿ ਕੇ।
ਅੱਛਾ, PWD ਮਹਿਕਮਾ ਆਇਆ ਇੱਥੇ?
ਹਾਂਜੀ, ਨਹੀਂ ਨਹੀਂ, ਪੀੜ ਉਹ ਨਹੀਂ ਆਇਆ ਜੀ ਅੱਜ, ਉਹ ਨਹੀਂ ਆਇਆ।
ਆਇਆ ਹੋਇਆ? ਉਹ ਨਹੀਂ ਆਇਆ। ਔਰ ਤੁਹਾਡੇ ਜਿੱਦਾਂ ਹੁਣ ਜੈਂਤੀ ਦਾ ਮੇਲਾ ਵੀ ਹੈ, ਹਾਂਜੀ, ਮੇਲਾ ਸੜਕ ਨੂੰ ਲੈ ਕੇ ਮੇਰੇ ਖਿਆਲ ਅਰਜ਼ੀਆਂ ਵੀ ਗਈਆਂ ਉਹਨਾਂ ਕੋਲ, ਤਾਂ ਉਹ ਵੀ ਸੜਕ ਨੂੰ ਲੈ ਕੇ ਵੀ ਕੋਈ ਨਾ ਕਿਤੇ ਤੁਹਾਨੂੰ ਕੀ ਗੰਭੀਰਤਾ ਤੁਹਾਨੂੰ ਲੱਗਦਾ ਕਿ ਮੇਲੇ ਦੇ ਵਿੱਚ ਕਿਹੜੀ ਮੁਸ਼ਕਲ ਆ ਸਕਦੀ ਸੜਕ ਚੌੜੀ ਹੋਣ ਵਾਸਤੇ ਜਾਂ ਕੋਈ ਜਿਹੜੇ ਖੱਡੇ ਪਏ ਹੋਏ ਨੇ ਉਹਨਾਂ ਵਾਸਤੇ?
ਹਾਂਜੀ, ਉਹਨੂੰ ਤਾਂ ਆਉਣਾ ਚਾਹੀਦਾ ਤਾ। ਇੱਕ ਆ ਉਹ ਤਾਂ ਹੈਗੀ ਹੈ ਜੀ, ਹੁਣ ਪਿੰਡ ਦੀ ਪੰਚਾਇਤ ਵੀ ਕਰਾ ਰਹੀ ਹੈ, ਗਾਂ ਛਿੰਝ ਕਮੇਟੀ ਸਾਡੇ ਪਿੰਡ ਦੀ ਉਹ ਵੀ ਕਰਵਾ ਰਹੀ ਹੈ ਜੀ। ਉਹ ਸਿਉਂਕ ਤੱਕ ਆਪਣੇ ਮਾਤਾ ਦਾ ਮੇਲਾ, ਉਹ ਤਾਂ ਉਸ ਦਿਨ ਵੀ ਤੁਹਾਨੂੰ ਮੈਂ ਦੱਸਿਆ ਸੀਗਾ ਜੀ ਕਿ ਆਪਣੇ ਪੂਰੇ ਪੰਜਾਬ 'ਚ ਸਭ ਤੋਂ ਵੱਡਾ ਮੇਲਾ ਆਪਣੀ ਮਾਤਾ ਦਾ, ਜੈਂਤੀ ਮਾਤਾ ਦਾ ਮੇਲਾ ਹੁੰਦਾ ਜੀ। ਉਹਦੇ ਵਿੱਚ ਸਾਨੂੰ ਤਾਂ ਜੀ ਪ੍ਰਸ਼ਾਸਨ ਤੋਂ ਵੀ ਉਹੀ ਹੈ ਸਹਿਯੋਗ ਦੀ ਜ਼ਰੂਰਤ ਹੈ ਬਹੁਤ ਜ਼ਿਆਦਾ ਕਿ ਸਾਨੂੰ ਆ ਇੱਕ ਤਾਂ ਸਾਨੂੰ ਪੁਲਿਸ ਫੋਰਸ ਵੀ ਚਾਹੀਦੀ ਹੈ, ਕਿਉਂਕਿ ਔਰ ਇੱਕ ਹੁਣ ਰਾਸਤਾ ਵੀ ਚਾਹੀਦਾ ਸਾਨੂੰ।
ਹਾਂ ਹਾਂ
ਰਾਸਤਾ ਘੱਟੋ ਘੱਟ ਉਹ 20-22 ਫੁੱਟ ਹੋਣਾ ਚਾਹੀਦਾ ਜੀ। ਉਹ 10 ਫੁੱਟ ਦਾ ਰਾਸਤਾ ਹੈ, ਉਹ ਸਾਈਡਾਂ ਤੋਂ ਹੈਗਾ ਹੈ ਉੱਦਾਂ ਹੀ ਪਿਆ, ਕਿਸੇ ਨੇ ਦੱਬਿਆ ਕਿਸੇ ਨੇ ਨਹੀਂ ਹੈਗਾ, ਉਹ ਇੱਦਾਂ ਹੀ ਕੱਚਾ ਪਿਆ ਜੀ। ਹੁਣ ਦੇਖਦੇ ਹਾਂ ਜੀ, ਹੁਣ ਗੱਲਾਂ ਚੱਲ ਰਹੀਆਂ ਜੀ, ਅਜੇ ਤਾਂ ਪ੍ਰੋਸੈਸਿੰਗ ਹੈ ਜੀ ਉਹ, ਹੁਣ ਦੇਖਦੇ ਹਾਂ ਕਿੱਥੋਂ ਤੱਕ ਕੰਮ ਹੋਏਗਾ।
ਸਰਪੰਚ ਸਾਹਿਬ, ਜਿਹੜੀ ਇਹ ਸਹੂਲਤਾਂ ਨੂੰ ਲੈ ਕੇ ਕੈਂਪ ਲੱਗਿਆ ਤਾਂ ਕਿਵੇਂ ਦੇਖਦੇ ਹੋ ਕਿ ਅੱਜ ਕਿੰਨੀਆਂ ਕੁ ਮੁਸ਼ਕਲਾਂ ਲੋਕਾਂ ਦੀਆਂ ਹੱਲ ਹੋ ਰਹੀਆਂ?
ਮੁਸ਼ਕਲਾਂ ਤਾਂ ਜੇ ਕੋਈ ਹੱਲ ਕਰੇ ਤਾਂ ਕਰ ਹੋ ਹੀ ਜਾਂਦੀ ਹੈ ਜੀ, ਜੇ ਮਹਿਕਮਾ ਆਏ ਕੋਈ। ਹਾਂਜੀ, ਮਹਿਕਮੇ ਪਹੁੰਚੇ ਹੈ ਜੀ, ਕੁਛ ਇੱਕ ਨਹੀਂ ਪਹੁੰਚੇ, ਡਰੇਨ ਕਾ ਮਹਿਕਮਾ ਨਹੀਂ ਪਹੁੰਚਿਆ ਜੀ।
ਮਹਿਕਮੇ ਪਹੁੰਚੇ ਨਹੀਂ ਤਾਂ ਇਹ? ਹਾਂ ਹਾਂ।
ਕੁਛ ਜਿਹੜੇ ਨੇ ਰਿਲੇਟਡ ਨਾ PWD ਪਹੁੰਚਿਆ। ਮੇਲਾ ਲੱਗਣੇ ਵਾਲਾ ਸਾਡੇ ਇੱਥੇ, ਉਹਨਾਂ ਨੂੰ ਇੱਕ ਮਹੀਨਾ ਪਹਿਲਾਂ ਹੋਇਆ ਦੱਸਿਆ ਹੋਇਆ ਜੀ ਇਹ ਵੀ ਤੁਸੀਂ ਇੱਥੇ ਕੰਮ ਕਰੋ ਜੀ।
ਹੂੰ। ਅੱਜ ਦੱਸਿਆ ਜਾਂਦਾ ਕਿ ਜਿਹੜੇ ਰਾਸ਼ਨ ਕਾਰਡਾਂ ਵਾਲੀ ਸਾਈਟ ਬੰਦ ਹੋਈ ਹੋਈ ਹੈ, ਕਾਫੀ ਲੋਕ ਇਹ ਵੀ ਮੁਸ਼ਕਲ ਲੈ ਕੇ ਆ ਰਹੇ ਸੀ, ਉਹਦੇ ਬਾਰੇ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਮੇਰੇ ਪੰਜ ਪਿੰਡਾਂ ਦੀ ਸਮੱਸਿਆ ਇਹੀ ਹੈ ਜੀ।
ਹਾਂਜੀ।
ਇੱਕ ਤਾਂ ਸ਼ਾਇਦ ਇੱਥੇ ਮਤਲਬ ਜਿਹੜਾ ਡਿਪੂ ਹੋਲਡਰ ਹੈ, ਉਹ ਹੀ ਨਹੀਂ ਚੰਗੀ ਤਰ੍ਹਾਂ ਦੱਸਦਾ। ਦੂਜਾ ਇੰਸਪੈਕਟਰ ਤੋਂ ਗੱਲ ਹੋਈ ਹੈ, ਉਹ ਕਹਿੰਦਾ ਵੀ ਸਾਡੀ ਤਾਂ ਸਾਈਟ ਬੰਦ ਹੈ।
ਉਹ ਸਰਕਾਰ ਨੇ ਸਾਈਟ ਤਾਂ।
ਹਾਂ। ਹਾਂ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅਪੀਲ?
ਮੇਰੇ ਕਹਿਣੇ ਦਾ ਮਤਲਬ ਵੀ ਇਸ ਨੂੰ ਸਾਈਟ ਨੂੰ ਖੋਲੀ ਜਾਏ, ਵੀ ਇਹ ਇਨਕੇ ਮਤਲਬ ਵੀ ਜਿਹੜੇ ਨਵੇਂ ਕਾਰਡ ਕੇ ਵਿੱਚ ਨਵੀਂ ਐਂਟਰੀ ਜਿਸ ਨੇ ਕਿਸੇ ਨੇ ਕਰਾਉਣੀ, ਉਹ ਹੋਣੀ ਚਾਹੀਦੀ।
ਜਿਹੜਾ ਇਹ ਕੈਂਪ ਲਗਾਏ ਜਾ ਰਹੇ ਨੇ ਪੰਜਾਬ ਸਰਕਾਰ ਆਪ ਦੇ ਦੁਆਰ, ਪਿੰਡਾਂ ਪਿੰਡਾਂ ਦੇ ਵਿੱਚ ਇਹ ਜਿਹੜੀ ਮੁਹਿੰਮ ਸ਼ੁਰੂ ਹੋਈ ਹੋਈ ਹੈ, ਤੁਹਾਡੇ ਪੰਜ ਪਿੰਡਾਂ ਦੇ ਵਿੱਚ ਮੁਸ਼ਕਲਾਂ ਸੁਣਨ ਵਾਸਤੇ ਅਧਿਕਾਰੀ ਆਏ ਨੇ, ਕਿਹੜੀ ਕਿਹੜੀ ਮੁਸ਼ਕਲਾਂ ਹੱਲ ਹੋਈਆਂ ਨੇ, ਕਿਹੜੀ ਕਿਹੜੀਆਂ ਮੁਸ਼ਕਲਾਂ ਤੁਹਾਡੀ ਰਹਿ ਗਈਆਂ ਨੇ, ਕਿੰਨੇ ਕੁ ਮਹਿਕਮੇ ਜਿਹੜੇ ਪਹੁੰਚਦੇ ਨੇ, ਕਿੰਨੇ ਉਹਨਾਂ ਵਿੱਚ ਪਹੁੰਚੇ ਨੇ?
ਦੇਖੋ ਜੀ, ਪਹਿਲਾਂ ਤਾਂ ਆਮ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਨਨੇ ਉਹਦਾ ਮਹਿਕਮੇ ਸਾਡੇ ਕੋਲ ਭੇਜੇ ਹੈ ਜੀ। ਅੱਜ ਤੱਕ ਪਹਿਲਾਂ ਕੋਈ ਮਹਿਕਮਾ ਉਰੇ ਆਇਆ ਨਹੀਂ। ਠੀਕ ਹੈ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਸਰਕਾਰ ਦਾ ਜੀ। ਇਹ ਗੱਲ ਹੈ ਜੀ ਵੀ 24 ਮਹਿਕਮੇ ਆਣ ਤੇ ਉਹਨਾਂ ਵਿੱਚੋਂ 20 ਮਹਿਕਮੇ ਸਾਡੇ ਇੱਥੇ ਪਹੁੰਚੇ ਹੈ। ਤਕਰੀਬਨ 4 ਕੁ ਮਹਿਕਮੇ ਰਹਿੰਦੇ ਆ ਜਿਹੜੇ ਨਹੀਂ ਪਹੁੰਚ ਪਾਏ, ਜਿਹੜੇ ਮੇਨ ਤੇ ਜੀ ਸਾਡੀ ਸਮੱਸਿਆ ਹੱਲ ਕਰਨੀ ਸੀ ਜਿਨ੍ਹਾਂ ਨੇ। ਇੱਕ ਹੋਰ ਹੈ ਜੀ, ਜਦ ਸਾਡੀ ਇਹ ਪੰਚਾਇਤਾਂ ਬਣੀਆਂ, ਸਾਨੂੰ ਸਰਕਾਰ ਵੱਲੋਂ ਹੁਕਮ ਹੋਇਆ ਸੀ ਵੀ ਤੁਸੀਂ ਸਹਿਮਤੀ ਨਾਲ ਇਹ ਪੰਚਾਇਤਾਂ ਬਣਾਓ, ਤੁਹਾਨੂੰ ਮੁਹੱਲਾ ਕਲੀਨਿਕ ਤੇ ਸਟੇਡੀਅਮ ਤੇ ਇੱਕ 5 ਲੱਖ ਰੁਪਈਆ ਤੁਹਾਨੂੰ ਦਿੱਤਾ ਜਾਵੇਗਾ ਪਿੰਡ ਵਾਸਤੇ। ਉਹਦੇ ਸਾਨੂੰ ਅਜੇ ਤੱਕ ਕੋਈ ਸੁਵਿਧਾ ਨਹੀਂ ਮਿਲੀ ਜੀ, ਨਾ ਉਹ ਸਾਨੂੰ ਮਿਲਿਆ ਜੀ, ਨਾ ਪ੍ਰਾਪਤ ਹੋਇਆ। ਕਦੋਂ ਹੋਣਾ ਜੀ ਉਹ, ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਜੀ। ਠੀਕ ਹੈ ਜੀ, ਸਾਡੀ ਬੇਨਤੀ ਹੈ ਬਾਰ-ਬਾਰ। ਇਹ ਕਿਤੇ ਹੈ ਜੀ ਵੀ ਸਾਡੇ ਕੋਈ ਹਸਪੀਟਲ, ਮੁਹੱਲਾ ਕਲੀਨਿਕ ਹੈ ਜਿਹੜਾ ਜੀ, ਉਹ ਖੁੱਲ ਜਾਵੇ ਤਾਂ ਇਸ ਵਰਗੀ ਰੀਸ ਨਹੀਂ ਹੈਗੀ ਜੀ। ਤੇ ਰਹੀ ਗੱਲ ਸਾਡੀ ਸੜਕਾਂ ਦੀ ਜੀ, ਸੜਕਾਂ ਤੁਸੀਂ ਦੇਖੀਆਂ, ਆਏ ਆ ਤੁਸੀਂ ਉਧਰੋਂ ਜੀ, 11 ਕੁ ਫੁੱਟ ਦਾ ਰੋਡ ਹੈ ਸਾਡਾ ਜੀ। ਜੇ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਪਾਇਆ ਜਾਵੇ ਤਾਂ ਇਸ ਵਰਗੀ ਰੀਸ ਨਹੀਂ ਹੈਗੀ ਜੀ। PWD ਮਹਿਕਮਾ ਤਾਂ ਕਿੱਥੇ ਹੈ, ਕਿਆ ਕਰਦਾ, ਨਾ ਕੁਝ ਕਰਿਆ, ਨਾ ਦੇਖਿਆ ਅਸੀਂ ਕਦੇ, ਨਾ ਇੱਥੇ ਕੁਝ ਕਰਦਾ। ਤੁਸੀਂ ਆਪ ਦੇਖੋ ਜੀ, ਚੰਡੀਗੜ੍ਹ ਦੇ ਨਜ਼ਦੀਕ ਇੱਕ 4 ਕਿਲੋਮੀਟਰ ਤੇ ਪਿੰਡ ਹੋਣ ਦੇ ਬਾਵਜੂਦ ਕਿੰਨੇ ਖੱਡਿਆਂ ਦਾ ਸਾਹਮਣਾ ਕਰਨਾ ਪਿਆ ਜੀ ਤੁਹਾਨੂੰ। ਠੀਕ ਹੈ ਜੀ। ਤੇ ਬੰਦਾ ਜੇ ਇੱਥੋਂ PGI ਜਾਵੇ ਜਾਂ ਯੂਨੀਵਰਸਿਟੀ ਬੱਚੇ ਪੜ੍ਹਨ ਜਾਂਦੇ ਆ ਜਾਂ ਆਮ ਕੋਈ ਬੱਚਾ ਦਿਹਾੜੀ ਕਰਨ ਜਾਂਦਾ, ਉਹ ਵੀ ਟਾਈਮ ਤੇ ਨਹੀਂ ਪਹੁੰਚ ਪਾਉਂਦਾ ਜੀ। ਕਿਉਂ? ਕਿਉਂਕਿ ਖੱਡੇ ਹੀ ਬਹੁਤ ਨੇ ਜੀ ਇੱਥੇ। ਤਾਂ ਇਹ ਸਾਡਾ ਰੋਡਾਂ ਦਾ ਜਿਹੜਾ ਮਸਲਾ, ਇਹ ਹੱਲ ਕਰਿਆ ਜਾਵੇ ਜੀ। ਬਾਕੀ ਬੇਰੁਜ਼ਗਾਰੀ ਸਾਡੇ ਪਿੰਡਾਂ 'ਚ ਸ਼ਹਿਰ ਦੇ ਨਜ਼ਦੀਕ ਹੋਣ ਕਰਕੇ, ਜਦ ਕਿ ਚੰਡੀਗੜ੍ਹ ਜੀ ਦੇਖੋ ਹਰਿਆਣਾ ਔਰ ਪੰਜਾਬ ਦੀ ਰਾਜਧਾਨੀ ਹੈ ਸਾਡੇ ਜੀ। ਇਹਦੇ ਵਿੱਚੋਂ ਦੇਖੋ ਸਾਡੇ ਪਿੰਡਾਂ 'ਚ ਤੁਸੀਂ ਘੁੰਮ ਕੇ ਦੇਖ ਲਓ, ਜੇ ਜ਼ਿਆਦਾ ਨਹੀਂ ਤਾਂ 10% ਕੁ ਬੱਚੇ ਨੌਕਰੀ ਲੱਗੇ ਹੋਣਗੇ, 90% ਵਿਹਲੇ ਘੁੰਮ ਰਹੇ ਆ ਜੀ। ਕੋਈ ਰੁਜ਼ਗਾਰ ਨਹੀਂ ਹੈ ਬੱਚਿਆਂ ਨੂੰ। ਇਹਦੇ ਬਾਰੇ ਸਰਕਾਰ ਸਾਡੇ ਬਾਰੇ ਸੋਚੇ ਜੀ, ਕਿਉਂਕਿ ਇੱਕ ਰਾਜਧਾਨੀ ਦੇ ਕੋਲ ਵਿਹਲੇ ਰਹਿਣਾ, ਦੇਖੋ ਜੀ ਕਮਾਲ ਹੋ ਗਈ ਜੀ ਇਹ ਤਾਂ ਫਿਰ। ਠੀਕ ਹੈ ਸਰ, ਹੱਥ ਜੋੜ ਕੇ ਇਹੀ ਬੇਨਤੀ ਹੈ ਸਰਕਾਰਾਂ ਨੂੰ ਵੀ ਜੋ ਸਾਡੀ ਸਮੱਸਿਆ ਉਹ ਹੱਲ ਕਰੀ ਜਾਏ। ਬਹੁਤ ਬਹੁਤ ਧੰਨਵਾਦ।